ਫੇਰ ਲਾ, ਫੇਰ ਲਾ। ਚੱਲ ਪਿਆ, ਚੱਲ ਪਿਆ, ਚੱਲ ਪਿਆ। ਹੁਣ ਇਹ ਭੈਣਾ ਚੱਲੂਗਾ ਕਿ ਨਹੀਂ ਚੱਲੂਗਾ?
ਖਿੱਚਦੇ ਖਿੱਚਦੇ ਅੰਕਲ, ਖਿੱਚਦੇ।
ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀ ਸੋਏ ਨਾਸੀਆਂ ਨੇ, ਜਦ ਤੱਕਿਆ ਸੀ ਸੋਏ ਨਾਸੀਆਂ ਨੇ, ਇੱਕ ਵਾਰੀ ਪੈਰ ਦਿਖਾ ਗੁਜਰੀ, ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ।
ਨੀ ਮੇਰਾ ਲਾਲ ਗੁਜਰੀ, ਮੇਰੇ ਵਾਸਤੇ ਪਹੁੰਚਿਆ ਚਮਕੌਰ ਗੜ੍ਹੀ ਵਿੱਚ, ਲੜਦਿਆਂ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਸ਼ਾਹ ਗੁਜਰੀ ਮੋਰਾਂ ਨੇ ਜੰਗੂ ਮੋਲਿਆ ਸੀ, ਮੈਂ ਜੁਰਾਵਰ ਤੇ ਫਤਿਹ ਲਕੋ ਲਿਆ ਸੀ। ਨਾ ਜ਼ਾਲਮ ਕੀਤਾ ਤਰਸ ਰੱਬਾ, ਪੁੱਛਦੇ ਗੋਬਿੰਦ ਦਾ ਅਤਾ ਪਤਾ।
ਹੈਲੋ। ਸੋ ਸਭ ਤੋਂ ਪਹਿਲਾਂ ਗੁਰੂਆਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਮਹਾਨ ਨਗਰ ਕੀਰਤਨ ਤੇ ਨਵੇਂ ਸਾਲ ਦੀਆਂ ਸਭ
ਸੌ ਇੱਕ ਜ਼ੋਰਦਾਰ ਜੈਕਾਰਾ ਲਾਈਏ ਕਿ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗਿਆਨੀ ਮੇਜਰ ਸਿੰਘ ਜੀ ਲੋਹੀਆਂ ਦੇ ਜਥੇ ਦਾ ਵੀਰ ਹਰਮਨ ਸਿੰਘ ਜੀ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਹੋਇਆ ਜੀ। ਬੋਲੇ ਸੋ ਨਿਹਾਲ। ਇਹਨਾਂ ਜਥਿਆਂ ਦਾ ਵਿਸ਼ੇਸ਼ ਸਨਮਾਨ ਥਾਂ ਥਾਂ ਤੇ ਹੋ ਰਿਹਾ ਹੈ। ਇਹ ਆਪ ਸੰਗਤਾਂ ਦੇ ਪਿਆਰ ਦੇ ਸਦਕਾ, ਸਤਿਕਾਰ ਦੇ ਸਦਕਾ। ਆਓ ਸਮਾਂ ਆਪਣਾ ਸੀਮਤ।
ਕੜੀਚੇ ਦੰਦ, ਟੁੱਕੇ ਬੁੱਲ ਤੇ ਮੁਗਲਿਆ ਫੌਜ ਤੇ ਹਮਲਾ ਏ ਯੋ ਕੀਤਾ ਜੀ। ਸਿੰਘ ਵੀਰ ਹੁੰਦੇ ਮੋਟੇ ਪੁੱਤਰੀ ਕਾਲ ਦੀ ਹੋ ਵੀਰਨ ਮੇਰਿਓ, ਸਭ ਵੀ ਮੇਰੇ ਹੋਣਗੇ ਬਾਈ ਹੋਏ ਖਾ ਸੈਂਕੜੇ ਫੱਟ ਤਲਵਾਰ ਦੇ ਹੋ ਦਾ ਹੋਇ ਉਹਦਾ ਧਰਤੀ ਤੇ ਪਿਆ ਅਖੀਰ। ਛਾਤੀ ਕਰਤੀ ਸਿਰਾਂ ਨੇ ਸ਼ਾਨ ਨੇ ਸ਼ਾਨ ਕਰਤੀ ਸਿਰਾਂ ਨੇ ਸ਼ਾਨ ਹੋ ਪੰਛੀ ਪਾਤਸ਼ਾਹ ਸ਼ਹੀਦੀ ਵੀਰ। ਯਾਦ ਓਏ ਰੱਬਾ, ਯਾਦ ਓਏ ਰੱਬਾ, ਜੱਗ ਜੱਟੀਆਂ।
ਸੰਗਤ ਨੂੰ ਬੇਨਤੀ ਹੈ, ਬਹਿ ਜਾਓ ਜੀ ਇੱਥੇ ਅੱਧੇ ਘੰਟੇ ਵਾਸਤੇ। ਭਾਈ ਦਲਬੀਰ ਸਿੰਘ ਜੀ ਹੋਣਾ ਦਾ ਜਥਾ, ਭਾਈ ਮਨਜੀਤ ਸਿੰਘ ਸੋਹੀ ਹੋਣਾ ਦਾ ਜਥਾ ਹਾਜ਼ਰੀ ਭਰੇਗਾ। ਜੋ ਲੜੀ ਉਹਨਾਂ ਨੇ ਸਵੇਰ ਤੋਂ ਸ਼ੁਰੂ ਕੀਤੀ ਇਤਿਹਾਸ ਦੀ, ਉਹ ਇਤਿਹਾਸ ਅੱਗੇ ਸ਼ੁਰੂ ਕਰਾਉਣ।